ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਇਸ ਸਮੇਂ ਦੇਸ਼ ਭਰ ਦੇ ਵਿੱਚ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਜਿਹੜਾ ਬੜੇ ਹੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਨੂੰ ਤਮਾਮ ਕਹਿ ਸਕਦੇ ਹਾਂ ਕਿ ਸੁੰਦਰ ਜਿਹੜਾ ਦੀਪਮਾਲਾ ਦੇ ਨਾਲ ਉਹਨਾਂ ਨੂੰ ਸਜਾਇਆ ਗਿਆ ਹੈਗਾ। ਰਾਤ 1 ਵਜੇ 1:10 ਦੇ ਉੱਪਰ ਤਮਾਮ ਦੇਸ਼ ਵਿਦੇਸ਼ ਦੇ ਜਿੰਨੇ ਵੀ ਜਿਹੜੇ ਆਪਣੇ ਗੁਰੂ ਘਰ ਸੀ, ਉਹ ਉਹਨਾਂ ਦੇ ਵਿੱਚ ਜਿਹੜੀ ਅਰਦਾਸ ਬੇਨਤੀ ਕੀਤੀ ਗਈ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਯਾਦ ਕੀਤਾ ਗਿਆ ਤੇ ਆਤਿਸ਼ਬਾਜ਼ੀ ਜਿਹੜੀ ਰਾਤ ਸਮੇਂ ਕੀਤੀ, ਕਿਉਂਕਿ ਰਾਤ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਜਿਹੜਾ ਹੋਇਆ ਸੀ, ਇਸ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਜਿਹੜਾ ਉਹ ਰਾਤ ਸਮੇਂ ਮਨਾਇਆ ਜਾਂਦਾ ਹੈਗਾ। ਤੇ ਹੁਣ ਜਿਵੇਂ ਹੀ ਸਵੇਰ ਤੋਂ ਲੈ ਕੇ ਸੰਗਤ ਹੈ ਜਿਹੜੀ ਉਹ ਨਤਮਸਤਕ ਹੋ ਰਹੀ ਹੈਗੀ ਗੁਰਦੁਆਰਾ ਸਾਹਿਬ ਦੇ ਵਿੱਚ, ਭਾਵੇਂ ਉਹ ਆਪਣੇ ਪਿੰਡਾਂ ਦੇ ਗੁਰਦੁਆਰੇ ਨੇ, ਭਾਵੇਂ ਸ਼ਹਿਰ ਦੇ ਜਾਂ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਹੁਣ ਜਿਹੜੇ 10 ਵਜੇ ਤੋਂ ਬਾਅਦ ਫਿਰ ਜਿਹੜੇ ਭੋਗ ਨੇ ਜਿਹੜੇ ਉਹ ਪਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਪ੍ਰਕਾਸ਼ ਕੀਤੇ ਗਏ ਸੀ।
ਦਮਦਮਾ ਸਾਹਿਬ ਪਤਾ ਲੱਗਿਆ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਮਦਮੇ ਸਾਹਿਬ ਦੀ ਧਰਤੀ ਤੇ ਬਿਰਾਜੇ ਨੇ ਤੇ ਉੱਥੇ ਜਾ ਕੇ ਦਰਸ਼ਨ ਕੀਤੇ ਨੇ ਤੇ ਸਾਹਿਬਜ਼ਾਦਿਆਂ ਦਾ ਵੀ ਸੰਸਕਾਰ ਕੀਤਾ ਆਪਣੇ ਹੱਥੀਂ। ਵੱਡੇ ਸਾਹਿਬਜ਼ਾਦੇ ਸਤਿਗੁਰੂ ਦੇ ਜੋ ਫਰਜ਼ੰਦ ਨੇ ਅਜੀਤ ਸਿੰਘ ਤੇ ਜੁਝਾਰ ਸਿੰਘ, ਕਿਉਂਕਿ ਉਹ ਸ਼ਹੀਦ ਹੁੰਦੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ। ਜਦੋਂ ਸਤਿਗੁਰਾਂ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਨਤਮਸਤਕ ਹੋਏ, ਸਤਿਗੁਰਾਂ ਨੂੰ ਦੱਸਣਾ ਕੀਤਾ ਕਿ ਮਹਾਰਾਜ ਜੀ, ਤੁਹਾਡੇ ਜਿਹੜੇ ਸਿੰਘ ਸੀ ਉਹ ਸ਼ਹੀਦ ਹੋਏ, ਸਾਹਿਬਜ਼ਾਦੇ ਸ਼ਹੀਦ ਹੋਏ ਤੇ ਉਹਨਾਂ ਦਾ ਅਸੀਂ ਸੰਸਕਾਰ ਕੀਤਾ ਹੈ ਤੁਹਾਡੀ ਕਿਰਪਾ ਦਾ ਸਦਕਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕਮਰ ਕਸੇ ਨਾਲ ਜੋ ਬੰਨ੍ਹ ਕੇ ਰੱਖਦੇ ਨਾ, ਇਹ ਹਥਿਆਰ ਹੈ ਜੇ ਤੁਸੀਂ ਸਾਹਮਣੇ ਵੇਖ ਰਹੇ ਹੋ ਨਾ, ਜਿਹਨੂੰ ਗੁਰਜ ਦਾ ਨਾਂ ਦਿੱਤਾ ਜਾਂਦਾ, ਗੁਰਜ ਕਿਹਾ ਜਾਂਦਾ। ਇਹ ਗੁਰਜ ਇਹ ਹੈ ਜੀ, ਇਹ ਹੁਣ ਕੋਈ ਵੀ ਚੀਜ਼ ਆਵੋ, ਭਾਵੇਂ ਤਲਵਾਰ ਆਵੇ, ਭਾਵੇਂ ਖੰਡਾ ਮਾਰੋ, ਕੋਈ ਵੀ ਮਾਰੋ, ਇਹਦੇ ਬਾਹਰ ਨਹੀਂ ਵੱਜ ਸਕਦਾ ਕਿਉਂਕਿ ਰੋਕਣਾ ਇਹਨੇ।
ਜਿਵੇਂ ਤਲਵਾਰ ਜਾਂ
ਇਹ ਪੱਕੇ ਜਿਵੇਂ ਆਪਾਂ ਕਹਿੰਦੇ ਲੋਹੇ ਦੇ ਵਿੱਚ ਤਿਆਰ ਕੀਤੀ ਹੈ, ਮਿਸਤਰੀ ਜਿਨ੍ਹਾਂ ਨੇ ਸਤਿਗੁਰਾਂ ਨੂੰ ਭੇਟ ਕੀਤੀ ਸੀ। ਸਤਿਗੁਰਾਂ ਨੇ ਆਪਣੇ ਗੁਰਸਿੱਖ ਪਿਆਰੇ ਭਾਈ ਰਾਮਾ ਤੇ ਤਲੋਕਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ, ਇਹ ਉਹਨਾਂ ਨੂੰ ਦਿੱਤੀ ਹੈ। ਇਹ ਉਹ ਹਥਿਆਰ ਹੈ ਕਿਉਂਕਿ ਜਿਹੜਾ ਜੰਗਾਂ ਦੇ ਵਿੱਚ ਕੰਮ ਆਉਂਦਾ। ਇਹ ਦੇਖੋ ਨਾ, ਇਹ ਸਾਹਮਣੇ ਵੇਖ ਰਿਹਾ ਨਾ, ਜਦੋਂ ਇਹ ਹੰਡ ਫੜ ਕੇ ਰੱਖਦੇ ਹੋ ਤੁਸੀਂ ਇਸ ਤਰ੍ਹਾਂ, ਇਸ ਤਰ੍ਹਾਂ ਮਾਰੋਗੇ ਨਾ, ਇਹ ਜਿਹੜੀ ਚੀਜ਼ ਹੈ ਲੋਹੇ ਦੀ ਸੰਜੋਅ ਪੈਂਦੀ ਹੁੰਦੀ ਸਾਡੇ ਵਰਦੀ ਜੰਗ 'ਚ ਪੈਂਦੇ ਨਹੀਂ ਆਪਾਂ ਵੀ ਮੇਰੇ ਛਾਤੀ ਤੇ ਕੋਈ ਸੱਟ ਨਾ ਵੱਜੇ, ਤੇ ਉਹਨੂੰ ਇਹ ਤੋੜਨ ਦਾ ਕੰਮ ਕਰਦੀ ਹੈ। ਇਹ ਦੇਖੋ, ਇਹ ਤੋੜਦੀ ਹੈ। ਹਾਂ, ਉਹ ਸਾਹਮਣੇ ਆ ਚੀਜ਼ਾਂ ਨੇ ਆ ਜੇ, ਇਹਦੇ ਨਾਲ ਉਹ ਤੋੜਿਆ ਜਾਂਦਾ ਹੈ। ਜੇ ਕੋਈ ਸਾਹਮਣੇ ਜੰਗ ਕਰਨਾ ਤੁਸੀਂ, ਆਪਣੀ ਸੇਫਟੀ ਵੀ।
ਆਪਣੀ ਸੇਫਟੀ ਵੀ ਹੈਗੀ ਦੂਸਰੇ ਦੇ ਉੱਪਰ
ਦੂਸਰੇ ਦੇ ਹਥਿਆਰ ਨੂੰ ਰੋਕਣ ਦਾ ਇਹ ਹਥਿਆਰ ਹੈ, ਕਿਉਂਕਿ ਮਹਾਰਾਜ ਜੇ ਦੂਰ ਅੰਦੇਸ਼ੀ ਨਾਲ ਦੇਖਦੇ ਨੇ ਤਾਂ ਉਹਦੇ ਗੁਰਸਿੱਖ ਵੀ ਦੂਰ ਅੰਦੇਸ਼ੀ ਨਾਲ ਵੇਖ ਰਹੇ ਨੇ। ਉਹ ਵੀ ਬੜੇ ਸੁਝਾਅ ਦੇ ਨਾਲ ਹਥਿਆਰ ਤਿਆਰ ਕਰਦੇ ਨੇ, ਕਿਉਂਕਿ ਜਿਹੜਾ ਗੁਰੂ ਸਾਹਿਬ ਜੀ ਨੂੰ ਤੇਗਾਂ ਦਿੱਤੀਆਂ ਹੋਈਆਂ ਨੇ। ਕਿਉਂਕਿ ਇੱਕ ਵਾਰ ਮੈਂ ਅੰਗਰੇਜ਼ ਦਾ ਆਪਣੀ ਹੱਥੀਂ ਲਿਖਿਆ ਪੜ੍ਹਿਆ ਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਸਾਡੀਆਂ ਜਿਹੜੀਆਂ ਲੜਾਈਆਂ ਨੇ ਸਾਡੇ ਫੌਜੀਆਂ ਦੀਆਂ ਸ੍ਰੀ ਸਾਹਿਬਾਂ ਨੂੰ ਟੁੱਟ ਜਾਂਦੀਆਂ, ਕੁੰਡੀਆਂ ਹੋ ਜਾਂਦੀਆਂ ਨੇ, ਤੇ ਗੁਰੂ ਸਾਹਿਬ ਦੇ ਆਪ ਤਾਂ ਪਤਾ ਨਹੀਂ ਕਿੰਨੇ ਕੁ ਤਕੜੇ ਹੋਣੇ, ਕਹਿੰਦੇ ਉਹਦੇ ਗੁਰਸਿੱਖ ਦੇਖੋ ਕਿੰਨੇ ਮਿਸਤਰੀਆਂ ਨੂੰ ਤਿਆਰ ਬਰ ਤਿਆਰ ਕਰਕੇ ਹਥਿਆਰ ਦਿੰਦੇ ਨੇ। ਕਹਿੰਦੇ ਵੀ ਕਿੰਨੀਆਂ ਜੰਗਾਂ ਹੋ ਗਈਆਂ, ਉਹਨਾਂ ਦੇ ਸ੍ਰੀ ਸਾਹਿਬ ਤੇਗਾਂ ਦੇ ਵਿੱਚ ਇੱਕ ਦੰਦਾ ਵੀ ਨਹੀਂ ਪੈ ਸਕਦਾ, ਕਿਉਂਕਿ ਇਹ ਵਡਿਆਈ ਕਿਹਦੀ ਹੈ? ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਹੈ। ਇਹ ਉਹਨਾਂ ਨੇ ਖੁਸ਼ ਹੋ ਕੇ ਉਹਨਾਂ ਨੂੰ ਦਿੱਤਾ ਸੀਗਾ ਭਾਈ ਰਾਮਾ ਜੀ ਤੇ ਤਰਲੋਕਾ ਜੀ ਨੇ।
ਤੁਹਾਨੂੰ ਸਾਫ਼ ਤੌਰ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਹ ਇਤਿਹਾਸਿਕ ਗੁਰਦੁਆਰਾ ਨਨਕਾਣਾ ਸਾਹਿਬ ਸੰਗਰੂਰ ਦੀਆਂ ਨੇ, ਜਿੱਥੇ ਕਿ ਗੁਰੂ ਹਰਗੋਬਿੰਦ ਸਿੰਘ ਜੀ ਵੀ ਆਏ ਨੇ, ਉਹਨਾਂ ਦੀ ਚਰਨ ਛੋਹ ਧਰਤੀ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ।